ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਵੱਡੀ ਅਪਡੇਟ ਆ ਤੁਹਾਨੂੰ ਅੱਜ ਇੱਕ ਖੁਸ਼ੀ ਦੀ ਗੱਲ ਜਿਹੜੀ ਆਪਾਂ ਸਾਂਝੀ ਕਰਨ ਲੱਗੇ ਤੁਹਾਡੇ ਨਾਲ, ਖੁਸ਼ੀ ਦੀ ਖਬਰ ਜਿਹੜੀ ਸਾਂਝੀ ਕਰਨ ਲੱਗੇ ਆ। ਤੁਹਾਨੂੰ ਪਤਾ ਗਾ, ਇਹ ਖਬਰ ਜੁੜੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੀ ਅੱਜ ਚੁਣੌਤੀ ਆ NSA ਨੂੰ ਲੈ ਕੇ ਜਿਹੜੀ ਅੱਜ ਪੇਸ਼ੀ ਆ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ, ਜਿਹੜੀ ਉਹਨਾਂ ਨੇ ਰਿਟ ਪਾਈ ਉਹਨਾਂ ਦੇ ਵਕੀਲ ਵੱਲੋਂ। 4 ਦਸੰਬਰ ਤਰੀਕ ਪਈ, 4 ਦਸੰਬਰ ਨੂੰ ਬਹਿਸ ਹੋਈ, ਘੰਟਾ ਡੇਢ ਘੰਟਾ ਬਹਿਸ ਹੁੰਦੀ ਆ। ਫਿਰ 5 ਦਸੰਬਰ ਨੂੰ ਵੀ ਬਹਿਸ ਹੁੰਦੀ ਆ, ਜਿਹੜੀ ਕਿ ਅੱਜ 9 ਦਸੰਬਰ ਜਿਹੜੀ ਦੁਬਾਰੇ ਬਹਿਸ ਤੇ ਰੱਖਿਆ ਗਿਆ ਕਿ ਅੱਜ ਲੱਗਦਾ ਕਿ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਜਿਹੜਾ ਬਾਕੀ 6 ਸਾਥੀ ਹੋਰ ਨੇ ਸਿੰਘ, ਉਹਨਾਂ ਨੂੰ ਅੱਜ NSA ਉਹਨਾਂ ਦੀ ਤੋੜੀ ਜਾਊਗੀ ਤੇ ਉਹਨਾਂ ਨੂੰ ਜਿਹੜੇ ਰਿਹਾਈ ਦੇ ਆਰਡਰ ਕੀਤੇ ਜਾਣਗੇ। ਇਹ ਤੁਹਾਨੂੰ ਵੱਡੀ ਖਬਰ ਲੈ ਕੇ ਆਏ ਆ। ਸੂਤਰਾਂ ਮੁਤਾਬਕ ਜਿਹੜੇ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੇ ਜਿਹੜੇ ਰਿਹਾਈ ਦੇ ਆਰਡਰ ਲਗਭਗ ਤੈਅ ਹੋ ਚੁੱਕੇ ਨੇ ਕਿ ਅੱਜ ਸ਼ਾਮ ਤੱਕ 3 ਵਜੇ ਤੱਕ ਪਤਾ ਲੱਗ ਜਾਵੇਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੀ ਰਿਹਾਈ ਹੁੰਦੀ ਆ ਤੇ NSA ਨੂੰ ਚੁਣੌਤੀ ਜੋ ਦਿੱਤੀ ਜਾਂਦੀ ਆ, ਉਹ NSA ਨੂੰ ਜਿਹੜਾ ਅੱਜ ਹਟਾਈ ਜਾ ਸਕਦੀ ਆ। ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ। ਦੂਸਰੀ ਖਬਰ ਜੁੜੀ ਆ ਨਾਲ ਹੀ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਭਾਈ ਗੁਰਪ੍ਰੀਤ ਸਿੰਘ ਹਰੀਨੌ, ਜਿਨ੍ਹਾਂ ਦੀ ਕਿ ਕੱਲ੍ਹ ਬਰਸੀ ਮਨਾਈ ਗਈ ਸੀ, ਉੱਥੇ ਵੱਡੀ ਸੰਗਤ ਤਾਦਾਦ ਦੇ ਵਿੱਚ ਇਕੱਠੀ ਹੋਈ ਸੀ, ਪਰ ਇੱਕ ਦੋ ਜਣਿਆਂ ਵੱਲੋਂ ਫੇਰ ਭਾਈ ਅੰਮ੍ਰਿਤਪਾਲ ਸਿੰਘ ਤੇ ਜਿਹੜਾ ਨਿਸ਼ਾਨੇ ਸਾਧੇ ਗਏ ਨੇ। ਖਾਸ ਤੌਰ ਤੇ ਆਪਾਂ ਕਹਿ ਦਈਏ ਸੁਖਜੀਤ ਸਿੰਘ ਖੋਸਾ, ਜੋ ਧੁਰ ਤੋਂ ਜਿਸ ਦਿਨ ਭਾਈ ਗੁਰਪ੍ਰੀਤ ਸਿੰਘ ਹਰੀਨੌ ਦਾ ਜਿਹੜਾ ਕਤਲ ਹੋਇਆ ਹੈਗਾ, ਬੇਸ਼ੱਕ ਉਹਦੇ ਕਤਲ ਦੇ ਵਿੱਚ 6 ਜਾਣੇ ਅਰੈਸਟ ਕਰ ਲਏ, 6 ਜਾਣੇ ਫੜ ਲਏ, ਪਰ ਸੁਖਜੀਤ ਸਿੰਘ ਖੋਸੇ ਵੱਲੋਂ ਇੱਕ ਰਿਟ ਲਾਈ ਹੋਈ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਵਾਰੰਟ ਤੇ ਲਿਆਂਦਾ ਜਾਵੇ, ਜਿਹੜਾ ਕਿ ਮੁੱਖ ਦੋਸ਼ੀ ਆ ਕਿ ਉਹ ਭਾਈ ਅੰਮ੍ਰਿਤਪਾਲ ਸਿੰਘ ਆ ਇਹਦਾ ਕਾਤਲ ਦਾ। ਕਹਿੰਦਾ ਕਿ ਹੋਰ ਇਹਦਾ ਕਿਸੇ ਨਾਲ ਰੰਜਿਸ਼ ਨਹੀਂ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜਾ ਸੋਸ਼ਲ ਮੀਡੀਆ ਤੇ ਗੁਰਪ੍ਰੀਤ ਸਿੰਘ ਹਰੀਨੌ ਲਿਖਦਾ ਸੀ, ਇਸ ਕਰਕੇ ਕਹਿੰਦਾ ਅੰਮ੍ਰਿਤਪਾਲ ਸਿੰਘ ਨੇ ਜੇਲ੍ਹ 'ਚ ਬੈਠਿਆਂ ਨੇ ਉਹਦਾ ਕਤਲ ਕਰਵਾ ਦਿੱਤਾ। ਕੱਲ੍ਹ ਜਿਹੜੀ ਇਹ ਵੱਡੀ ਵੀਡੀਓ ਨਿਕਲ ਕੇ ਸਾਹਮਣੇ ਆਈ ਆ, ਤੁਹਾਨੂੰ ਵੀਡੀਓ ਵੀ ਸੁਣਾਵਾਂਗੇ ਕਿ ਜਿਹੜੀ ਸੁਖਜੀਤ ਸਿੰਘ ਖੋਸੇ ਨੇ ਗੱਲ ਕਹੀ ਆ ਵਾਰ-ਵਾਰ, ਉਹ ਗੱਲਾਂ ਜਿਹੜੀਆਂ ਕਹੀਆਂ ਉਹ ਮੈਂ ਇੱਥੇ ਕਹਿ ਨਹੀਂ ਸਕਦਾ, ਜਿਹੜੇ ਕਿ ਉਹਨਾਂ ਨੇ ਸ਼ਬਦਾਵਲੀ ਵਰਤੀ ਆ ਭਾਈ ਅੰਮ੍ਰਿਤਪਾਲ ਸਿੰਘ ਖਿਲਾਫ। ਉਹਨਾਂ ਨੇ ਕਿਹਾ ਗਾ ਕਿ ਜੋ ਮਾਸਟਰ ਮਾਈਂਡ ਆ, ਜੋ ਕਾਤਲ ਆ, ਅਸਲੀ ਕਾਤਲ ਆ, ਉਹ ਕਹਿੰਦੇ ਉੱਥੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ ਅੰਮ੍ਰਿਤਪਾਲ ਸਿੰਘ, ਅਖੌਤੀ ਕਿਹਾ ਉਹਨਾਂ ਨੇ। ਹੋਰ ਬੜਾ ਕੁਝ ਕਿਹਾ, ਉਹ ਮੈਂ ਤੁਹਾਨੂੰ ਇੱਥੇ ਕਹਿ ਨਹੀਂ ਸਕਦਾ।
ਬਾਕੀ ਉਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਅਸੀਂ ਸਰਕਾਰ ਨੂੰ ਜਿਹੜਾ ਟਾਈਮ ਦਿੱਤਾ ਗਾ, ਸਰਕਾਰ ਨੇ ਕਿਹਾ ਕਿ ਪਹਿਲਾਂ ਜਿਹੜਾ ਇਹਦਾ ਪ੍ਰੋਸੀਜਰ ਆ ਜਿਹੜਾ ਕਿ ਲੋਕ ਸਭਾ ਦੇ ਸਪੀਕਰ ਨੂੰ ਚਿੱਠੀ ਲਿਖੀ ਜਾਊਗੀ, ਉਹਨਾਂ ਤੋਂ ਆਗਿਆ ਲੈ ਕੇ ਫਿਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਲਿਆਂਦਾ ਜਾਵੇਗਾ, ਫਿਰ ਉਹਨਾਂ ਤੋਂ ਪੁੱਛਗਿੱਛ ਹੋਊਗੀ। ਤੇ ਹੁਣ ਸਾਰਾ ਜਿਹੜਾ ਕਹਿਣਾ ਕਿ 111 ਦੇ ਤਹਿਤ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਤੇ ਧਾਰਾ ਲੱਗੀ ਹੋਈ ਆ ਤੇ 8 ਡੱਲਾ ਤੇ ਲੱਗੀ ਹੋਈ ਆ। ਹੁਣ ਸੁਖਜੀਤ ਸਿੰਘ ਖੋਸੇ ਦਾ ਜਿਹੜਾ ਸਾਰਾ ਗੱਲ ਕਹਿਣ ਦਾ ਉਹਨਾਂ ਦਾ ਤਰੀਕਾ ਇਹ ਆ, ਕਹਿਣ ਦਾ ਗੱਲ ਇਹ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਜਿਹੜਾ ਕਤਲ ਕਰਵਾਇਆ ਗਾ। ਮੈਂ ਹੁਣ ਇੱਥੇ ਇੱਕ, ਮੈਂ ਕਿਸੇ ਦਾ ਵਿਰੋਧੀ ਨਹੀਂ, ਕਾਤਲ ਕਰਨਾ ਕਿਸੇ ਨੂੰ ਵੀ, ਸਿੱਖ ਨੂੰ, ਚਾਹੇ ਕੋਈ ਹਿੰਦੂ ਆ, ਮੁਸਲਮਾਨ, ਜੋ ਕੋਈ ਵੀ ਆ, ਨਜਾਇਜ਼ ਕਿਸੇ ਦਾ ਕਤਲ ਕਰਨਾ ਬਹੁਤ ਹੀ ਮੰਦਭਾਗਾ ਤੇ ਮਾੜਾ ਹੈਗਾ, ਕਿਉਂਕਿ ਹਰੇਕ ਦੇ ਬੱਚੇ ਨੇ, ਮਾਂ ਪਿਓ ਨੇ, ਧੀਆਂ ਭੈਣਾਂ ਨੇ, ਜਦੋਂ ਰੁਲਦੇ ਨਾ ਉਦੋਂ ਬੰਦਿਆਂ ਨੂੰ ਪਤਾ ਲੱਗਦਾ। ਪਰ ਦੂਸਰੀ ਗੱਲ, ਮੈਂ ਸੁਖਜੀਤ ਸਿੰਘ ਖੋਸੇ ਨੂੰ ਇੱਥੇ ਇੱਕ ਸਵਾਲ ਕਰ ਦਾਂਗਾ ਕਿ ਜਦੋਂ ਭਾਈ ਕੌਮ ਦਾ ਹੀਰਾ ਦੀਪ ਸਿੱਧੂ ਸਟੇਟ ਵੱਲੋਂ ਜਿਹੜਾ ਸ਼ਹੀਦ ਕੀਤਾ ਗਿਆ ਤੇ ਉਹਦੇ ਕਦੇ ਬਰਸੀ ਨਹੀਂ ਮਨਾਈ ਗਈ ਤੁਹਾਡੇ ਵੱਲੋਂ, ਉੱਥੇ ਸੁਖਜੀਤ ਸਿੰਘ ਖੋਸਾ ਜਾਂਦਾ ਕਿਉਂ ਨਹੀਂ? ਤੇ ਜਿਹੜਾ ਉੱਚ ਪੱਧਰੀ ਜਾਂਚ ਆ ਜਿਹੜੀ ਭਾਈ ਦੀਪ ਸਿੱਧੂ ਦੀ ਕਿਉਂ ਨਹੀਂ ਕਰਾਉਂਦਾ? ਤੇ ਗੱਲ ਕਰਦੇ ਉੱਥੇ ਸਾਰੇ ਦੀਪ ਸਿੱਧੂ ਦੀ, ਸਾਰਿਆਂ ਨੇ ਗੱਲ ਉੱਥੇ ਕਰੀ ਆ, ਕਹਿੰਦੇ ਜੇ ਤੁਸੀਂ ਦੀਪ ਸਿੱਧੂ ਨੂੰ ਪਿਆਰ ਕਰਦੇ ਹੋ ਤਾਂ ਹੱਥ ਖੜ੍ਹਾ ਕਰਕੇ ਇੱਕ ਜੈਕਾਰਾ ਛੱਡੋ ਕਿ ਫਲਾਨੇ ਫਲਾਨੇ ਨੂੰ ਜਿਹੜੀ ਆ ਉਹ ਸਜ਼ਾ ਹੋ ਸਕੇ, ਤੇ ਨਾਂ ਵਰਤਦੇ ਆ ਦੀਪ ਸਿੱਧੂ ਦਾ। ਤੇ ਦੀਪ ਸਿੱਧੂ ਨੂੰ ਕਿਹਨੇ ਮਾਰਿਆ ਤਾਂ ਸਾਨੂੰ ਫਿਰ ਇਹ ਵੀ ਕਲੀਅਰ ਕੀਤਾ ਜਾਵੇ, ਇਹ ਸਟੇਟ ਨੇ ਮਾਰਿਆ, ਅੰਮ੍ਰਿਤਪਾਲ ਨੇ ਮਾਰਿਆ, ਹੋਰ ਕਿਹਨੇ ਮਾਰਿਆ, ਸਾਨੂੰ ਇਹਦਾ ਵੀ ਕਲੀਅਰ ਸੁਖਜੀਤ ਸਿੰਘ ਖੋਸਾ ਕਰਕੇ ਦੱਸੇ। ਜੇ ਖੋਸੇ ਦੇ ਵਿੱਚ ਐਡੀ ਵੱਡੀ ਤਾਕਤ ਆ ਕਿ ਖੋਸਾ ਏਜੰਸੀਆਂ ਦਾ ਆਪਣੇ ਆਪ ਬਣਿਆ ਹੋਇਆ ਲਾ ਦਾ, ਜੇਕਰ ਉਹਨੂੰ ਇੰਨਾ ਪਤਾ ਗਾ ਕਿ ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਬੈਠਾ ਕਤਲ ਕਰਾ ਸਕਦਾ ਗਾ ਗੁਰਪ੍ਰੀਤ ਸਿੰਘ ਹਰੀਨੌ ਦਾ, ਤੇ ਉਹਨੂੰ ਇਹ ਵੀ ਪਤਾ ਹੋਊਗਾ ਪ੍ਰੀਤ ਸੈਣੀ ਦਾ ਕਤਲ ਕਿਹਨੇ ਕਰਵਾਇਆ ਗਾ। ਪੱਤਰਕਾਰ ਉਹਦਾ ਨੇੜਲਾ ਸਾਥੀ ਸੀ ਸੁਖਜੀਤ ਸਿੰਘ ਖੋਸੇ ਦਾ, ਉਹ ਵੀ ਦੱਸਦੇ ਕਿ ਪ੍ਰੀਤ ਸੈਣੀ ਦਾ ਭਾਈ ਕਤਲ ਕਿਹਨੇ ਕਰਾਇਆ। ਤੇ ਨਾਲ ਸਾਨੂੰ ਇਹ ਜ਼ਰੂਰ ਦੱਸੇ ਕਿ ਦੀਪ ਸਿੱਧੂ ਦਾ ਕਾਤਲ ਕਿਹਨੇ ਕਰਾਇਆ, ਕਿਹਦੇ ਕਹਿਣ ਤੇ ਇਹ ਕਤਲ ਹੋਇਆਗਾ। ਇਹਦੀ ਵੀ ਜਿਹੜੀ ਆ, ਇਹਦੇ ਵਾਸਤੇ ਵੀ ਜਿਹੜਾ ਸੁਖਜੀਤ ਸਿੰਘ ਖੋਸਾ ਜੀ, ਤੁਸੀਂ ਮੋਰਚਾ ਜ਼ਰੂਰ ਲਾਓਗੇ ਆਉਣ ਵਾਲੇ ਦਿਨਾਂ ਦੇ ਵਿੱਚ। ਸੁਖਜੀਤ ਸਿੰਘ ਖੋਸਾ ਦੀਪ ਸਿੱਧੂ ਦੇ ਹੱਕ ਦੇ ਵਿੱਚ ਕਿ ਉਹਨਾਂ ਨੂੰ ਮੋਰਚਾ ਲਾਉਣਾ ਚਾਹੀਦਾ ਜਾਂ ਲਾਊਗਾ, ਇਹ ਬੜਾ ਵੱਡਾ ਸਵਾਲ ਆ।
ਸੁਖਜੀਤ ਸਿੰਘ ਖੋਸਾ ਜੀ, ਮੈਂ ਤੁਹਾਨੂੰ ਦੁਬਾਰੇ ਫੇਰ ਬੇਨਤੀ ਕਰਦਾ, ਅਪੀਲ ਕਰਦਾਗਾ ਕਿ ਤੁਹਾਨੂੰ ਪਤਾ ਲੱਗ ਗਿਆ ਕਿ ਗੁਰਪ੍ਰੀਤ ਸਿੰਘ ਦੀ ਲੜਾਈ ਫੇਸਬੁੱਕ ਤੇ ਸੀ। ਹੁਣ ਫੇਸਬੁੱਕ ਤੇ ਲੱਖਾਂ ਦੁਨੀਆ ਜੁੜੀ ਆ ਕਿ ਭਾਈ ਪਤਾ ਨਹੀਂ ਕਿਹਦੀ ਕਿਉਂ ਦੁਸ਼ਮਣੀ ਸੀ, ਉਹ ਤਾਂ ਆਪਾਂ ਕਹਿ ਨਹੀਂ ਸਕਦੇ। ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਆ, ਸਰਕਾਰ ਕਰ ਰਹੀ ਆ, ਉਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦੂਗੀ। ਜੇ ਅੰਮ੍ਰਿਤਪਾਲ ਦੋਸ਼ੀ ਹੋਇਆ, ਅੰਮ੍ਰਿਤਪਾਲ ਨੂੰ ਵੀ ਫੜ ਲੂਗੀ, ਕਿਉਂਕਿ ਅੰਮ੍ਰਿਤਪਾਲ ਕਿਹੜਾ ਕੋਈ ਨੇੜਿਓਂ ਲੱਗਦਾ। ਜਾਂ ਆਪਾਂ ਇਹ ਕਹਿ ਲਈਏ ਕਿ ਜੇ ਦੋਸ਼ੀ ਹੋਇਆ ਭਾਈ ਫੜ ਲੂਗੀ, ਤੁਸੀਂ ਕਿਉਂ ਪਿੱਟ ਸਿਆਪਾ ਕੀਤਾ ਹੋਇਆਗਾ? ਇਹਦਾ ਮਤਲਬ ਤੁਸੀਂ ਇਹ ਧੱਕੇ ਦੇ ਨਾਲ ਕਹਾਉਣਾ ਚਾਹੁੰਦੇ ਹੋ ਸਰਕਾਰ ਤੋਂ, ਪ੍ਰਸ਼ਾਸਨ ਤੋਂ ਧੱਕੇ ਦੇ ਨਾਲ ਉਸ ਪਰਿਵਾਰ ਨੂੰ ਖਤਮ ਕਰਨਾ ਚਾਹੁੰਦੇ ਹੋ। ਮੈਂ ਇੱਕ ਦੁਬਾਰੇ ਫੇਰ ਇਹ ਅਪੀਲ ਕਰਦਾ, ਮੈਂ ਸੁਖਜੀਤ ਖੋਸਾ ਨੂੰ ਹੱਥ ਬੰਨ੍ਹ ਕੇ ਬੇਨਤੀ ਕਰ ਦਿੰਦਾ ਕਿ ਦੀਪ ਸਿੱਧੂ ਦਾ ਕਾਤਲ ਜਿਹੜਾ ਹੋਇਆਗਾ, ਉਹ ਕਿਹਨੇ ਕੀਤਾ, ਕਿਹਨੇ ਕਰਾਇਆ, ਇਹ ਸੁਖਜੀਤ ਸਿੰਘ ਖੋਸੇ ਨੂੰ ਸਾਰਾ ਪਤਾਗਾ। ਪ੍ਰੀਤ ਸੈਣੀ ਦਾ ਕਾਤਲ ਕਿਹਨੇ ਕੀਤਾ, ਕਿਵੇਂ ਹੋਇਆ, ਕਿਉਂ ਹੋਇਆ, ਇਹ ਸੁਖਜੀਤ ਸਿੰਘ ਖੋਸੇ ਨੂੰ ਸਾਰਾ ਪਤਾਗਾ। ਤੇ ਇਹਨਾਂ ਉੱਤੇ ਜਿਹੜਾ ਇਹ ਸੁਖਜੀਤ ਸਿੰਘ ਖੋਸੇ ਨੂੰ ਇਹ ਜਿਹੜੇ ਸਵਾਲ ਨੇ ਦੋ ਮੇਰੇ, ਇਹ ਪੁੱਛੇ ਜਾਣ ਤੇ ਦੀਪ ਸਿੱਧੂ ਦੇ ਭਰਾ ਤੇ ਉਹਨਾਂ ਦੇ ਪਰਿਵਾਰ ਨੂੰ ਵੀ ਇਨਸਾਫ ਮਿਲ ਸਕੇ, ਪ੍ਰੀਤ ਸੈਣੀ ਦੇ ਪਰਿਵਾਰ ਨੂੰ ਵੀ ਇਨਸਾਫ ਮਿਲ ਸਕੇ, ਗੁਰਪ੍ਰੀਤ ਸਿੰਘ ਹਰੀਨੌ ਦੇ ਪਰਿਵਾਰ ਨੂੰ ਵੀ ਇਨਸਾਫ ਮਿਲ ਸਕੇ। ਅਸੀਂ ਇਸ ਗੱਲ ਤੇ ਬੇਨਤੀ ਕਰਦੇ ਹਾਂ ਕਿ ਤਿੰਨ ਨੌਜਵਾਨ ਨੇ ਜਿਹੜੇ ਵੱਖ-ਵੱਖ ਸ਼ਹੀਦ ਕੀਤੇ ਗਏ ਨੇ। ਤੁਸੀਂ ਹਰੀਨੌ ਦਾ ਤਾਂ ਕਲੀਅਰ ਕਰ ਦਿੱਤਾ ਕਿ 6 ਜਾਣੇ ਫੜ ਲਏ ਪੁਲਿਸ ਨੇ, ਤੇ ਤੁਸੀਂ ਅਰਸ਼ ਡੱਲਾ ਤੇ ਇੱਕ ਉਹ ਸਰਕਾਰ ਨੇ ਕਹਿਤਾ, ਪ੍ਰਸ਼ਾਸਨ ਨੇ ਕਹਿਤਾ ਕਿ ਡੀਜੀਪੀ ਨੇ ਕਹਿਤਾ ਕਿ ਅਰਸ਼ ਡੱਲਾ ਇਹਦਾ ਮਾਸਟਰ ਮਾਈਂਡ ਆ। ਹੁਣ ਦੂਜਾ ਕਹਿ ਰਿਹਾ ਸੁਖਜੀਤ ਖੋਸਾ ਜੀ, ਕਹਿੰਦੇ ਅੰਮ੍ਰਿਤਪਾਲ ਸਿੰਘ ਕਾਤਲ ਆ। ਇਹ ਇੱਕ ਪਾਸੇ ਰੱਖ ਦਈਏ ਆਪਾਂ, ਇਹ ਕਲੀਅਰ ਹੋ ਗਿਆ ਸੁਖਜੀਤ ਸਿੰਘ ਖੋਸੇ ਦੇ ਕਹਿਣ ਦੇ ਮੁਤਾਬਕ। ਹੁਣ ਦੀਪ ਸਿੱਧੂ ਦਾ ਸੁਖਜੀਤ ਸਿੰਘ ਖੋਸਾ ਲੱਭ ਕੇ ਲਿਆਊਗਾ ਕਿ ਕਾਤਲ ਕੌਣ ਆ ਤੇ ਕਿਹਨੇ ਕੀਤਾ, ਸਾਰਾ ਸੁਖਜੀਤ ਸਿੰਘ ਖੋਸੇ ਨੂੰ ਪਤਾ ਹੋਣਾ ਚਾਹੀਦਾ। ਪ੍ਰੀਤ ਸੈਣੀ ਪੱਤਰਕਾਰ ਪਟਿਆਲੇ ਦੇ ਵਿੱਚ ਜਿਹੜਾ ਸ਼੍ਰੋਮਣੀ ਕਮੇਟੀ ਦੇ ਖਿਲਾਫ ਜੰਗ ਲੜ ਰਿਹਾ ਸੀ ਤੇ ਉਹ ਕਿਵੇਂ ਸ਼ਹੀਦ ਹੋਇਆ, ਕਿਹਨੇ ਕੀਤਾ, ਕਿਹਨੇ ਕਰਾਇਆ, ਤੇ ਉਹ ਸਾਨੂੰ ਸੁਖਜੀਤ ਸਿੰਘ ਖੋਸਾ ਜ਼ਰੂਰ ਦੱਸੇ, ਸਾਡੇ ਨਾਲ ਸੰਪਰਕ ਕਰ ਲੇ ਤੇ ਇਸ ਗੱਲ ਦੀ ਜਿਹੜਾ ਕਿ ਸਾਨੂੰ ਤਿੰਨ ਬਿੰਨ ਜਿਹੜਾ ਸਾਰਾ ਕੁਝ ਕਲੀਅਰ ਕਰ ਦੇ। ਤੇ ਜਿਹੜਾ ਦੀਪ ਸਿੱਧੂ ਨੂੰ ਮੰਨਦੇ ਆ, ਇਹ ਆਪਣਾ ਹੀਰੋ ਮੰਨਦੇ ਆ, ਜੇਕਰ ਦੀਪ ਸਿੱਧੂ ਨੂੰ ਆਪਣਾ ਹੀਰੋ ਮੰਨਦੇ ਆ, ਇਹਨਾਂ ਨੂੰ ਅਕਾਲ ਪੁਰਖ ਦੀ ਸਹੁੰ ਲੱਗੇ ਕਿ ਜੇ ਇਹ ਦੀਪ ਸਿੱਧੂ ਦਾ ਇਹ ਹੱਕ ਦੇ ਵਿੱਚ ਇਹ ਵੀ ਧਰਨਾ ਲਾਉਣ, ਉਹਨਾਂ ਦੀ ਇਨਕੁਆਇਰੀ ਕਰਾਉਣ, ਉਹਨਾਂ ਦੀ ਬਰਸੀ ਮਨਾਉਣ ਤੇ ਉੱਥੇ ਜਾ ਕੇ ਸੁਖਜੀਤ ਸਿੰਘ ਖੋਸਾ ਜਿਸ ਤਰ੍ਹਾਂ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਬੋਲਦਾ, ਜਿਸ ਨੇ ਦੀਪ ਸਿੱਧੂ ਦਾ ਕਤਲ ਕਰਾਇਆ, ਉਸ ਦੇ ਖਿਲਾਫ ਇਸ ਤਰ੍ਹਾਂ ਬੋਲੇਗਾ ਤੇ ਇਹ ਸਮਾਂ ਆਉਣ ਵਾਲਾ ਦੱਸੇਗਾ, ਹਾਂ ਜਾਂ ਨਾ। ਤੁਸੀਂ ਆਪਣੇ ਕਮੈਂਟ ਕਰਕੇ ਵੀ ਜ਼ਰੂਰ ਦੱਸਣਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਅੱਜ ਜਿਹੜੀ ਵੱਡੀ ਆਪਣਾ ਕੋਰਟ ਦੇ ਵਿੱਚ ਜਿਹੜੀ ਬਹਿਸ ਚੱਲਣੀ ਆ, ਕੋਰਟ ਦੇ ਵਿੱਚ ਐਨਐਸਏ ਨੂੰ ਬੜੀ ਚੁਣੌਤੀ ਦੇਣੀ ਆ, ਵੱਡੀ ਚੁਣੌਤੀ ਦੇਣੀ ਆ। ਅੱਜ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦਾ ਜਿਹੜਾ ਐਨਐਸਏ ਜਿਹੜੀ ਖਤਮ ਹੋ ਜਾਵੇਗੀ ਲਗਭਗ, ਕੋਰਟ ਦੇ ਵੱਲੋਂ ਜਿਹੜਾ ਰਿਹਾਈ ਦੇ ਆਰਡਰ ਜਲਦੀ ਹੋਣਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।